ਪਾਪਾ ਕੀ ਕਰਦੇ?
ਪਾਪਾ ਫੈਕਟਰੀ ਜਾਂਦੇ ਫਲੋਰ ਬਿਸਕੁਟ ਵਾਲੇ।
ਅੱਛਾ, ਮੰਮਾ?
ਹਾਂਜੀ। ਮੰਮਾ ਹਾਊਸ ਵਾਈਫ ਆ।
ਸਰਕਾਰਾਂ ਦੀ ਦੇਣ ਕੀ ਹੈ, ਚੰਗੀ ਤਰ੍ਹਾਂ ਸਮਝਦੇ ਹਾਂ। ਔਖੇ ਸੌਖੇ ਹੋ ਕੇ ਘਰ ਗਹਿਣੇ ਰੱਖ ਕੇ ਮਾਪੇ, ਕਰਜ਼ੇ ਚੁੱਕ ਚੁੱਕ ਕੇ ਮਾਪੇ ਬੱਚਿਆਂ ਨੂੰ ਪੜ੍ਹਾ ਤਾਂ ਲੈਂਦੇ, ਪਰ ਅੱਗੇ ਜਾ ਕੇ ਕਿਵੇਂ ਜੋਬ ਮਿਲਦੀ ਹੈ, ਆਪਾਂ ਪ੍ਰੋਟੈਸਟ ਵਿੱਚ, ਸੰਘਰਸ਼ ਦੇ ਵਿੱਚ ਦੇਖਦੇ ਹਾਂ ਕਿਵੇਂ ਅਧਿਆਪਕ ਜਿਹੜੇ ਆ ਉਹ ਸੰਘਰਸ਼ ਕਰਦੇ ਨੇ। ਸਰਕਾਰਾਂ ਦੀ ਅਣਦੇਖੀ ਕਾਰਨ ਉਹਨਾਂ ਦੇ ਸੁਪਨੇ ਚਕਨਾ ਚੂਰ ਹੋ ਜਾਂਦੇ ਨੇ। ਬੱਚੇ ਪੜ੍ਹ ਲਿਖ ਕੇ ਹੱਥ 'ਚ ਡਿਗਰੀਆਂ ਚਾਰ ਚਾਰ ਪੰਜ ਹੁੰਦੀਆਂ ਨੇ, ਪਰ ਉਹਨਾਂ ਨੂੰ ਜੋਬ ਨਹੀਂ ਮਿਲਦੀ। ਪ੍ਰਾਈਵੇਟ ਕੰਪਨੀ ਅੱਜ ਪੰਜ ਛੇ ਸੱਤ ਅੱਠ ਦਸ ਹਜ਼ਾਰ ਤੇ ਰੱਖਣ ਲਈ ਮਜਬੂਰ ਨੇ। ਸੰਘਰਸ਼ ਕਰਾਂਗੇ।
ਵਧੀਆ ਗੱਲ ਆ, ਬਾਹਰ ਬੂਰ ਜਾਣ ਨਾਲੋਂ ਆਪਣੇ ਬੱਚੇ ਇੱਥੇ ਹੀ ਰਹਿਣ, ਆਪਣੇ ਇੰਡੀਆ ਦੇ ਵਿੱਚ ਰਹਿਣ।
ਬੱਚੇ ਤਾਂ ਬਣਨਾ ਚਾਹੁੰਦੇ ਆ, ਬੱਚੇ ਤਾਂ ਇੱਥੇ ਸੇਵਾ ਕਰਨਾ ਚਾਹੁੰਦੇ ਆ, ਪਰ ਸਰਕਾਰਾਂ ਜਿਹੜੀਆਂ ਉਹਨਾਂ ਦੀ ਬਹੁਤੀ ਦੇਣ ਹੈ ਨਹੀਂ।
ਹਾਂਜੀ ਹਾਂਜੀ। ਬਹੁਤ ਆਪਣੇ ਬੱਚੇ ਪੜ੍ਹੇ ਲਿਖੇ ਵਧੀਆ ਨੰਬਰਾਂ ਵਾਲੇ ਆ, ਉਹ ਇੱਦਾਂ ਹੀ ਤੁਰੇ ਫਿਰਦੇ ਆ ਵਿਚਾਰੇ।
ਬੋਰਡ ਦੀਆਂ ਕਲਾਸਾਂ ਦਾ ਅੱਠਵੀਂ ਦਾ ਰਿਜ਼ਲਟ ਆ ਚੁੱਕਾ ਹੈ। ਇਸ ਵਾਰ ਫਿਰ ਪੰਜਾਬ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਲੜਕੀਆਂ ਨੇ ਬਾਜੀ ਮਾਰੀ ਹੈ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਪੰਜਾਬ ਦੇ ਅੰਦਰ ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦਾ ਖਾਸ ਇਤਿਹਾਸਕ ਸੋਨੇ ਦੀ ਮੰਡੀ ਕਿਹਾ ਜਾਂਦਾ ਪਿੰਡ ਅਪਰਾ, ਜਿੱਥੇ ਕਿ ਇਹ ਬੱਚੀ ਦੇ ਕੋਲ ਅਸੀਂ ਪਹੁੰਚਿਆ। ਇਸ ਬੱਚੀ ਨੇ ਸੌ ਦੇ ਨੇੜੇ ਪਰਸੈਂਟ ਨੰਬਰ ਲਏ ਨੇ। ਬੱਚੇ, ਕੀ ਨਾਮ ਤੁਹਾਡਾ?
ਪਲਕ ਰਾਣੀ।
ਹੈਂ?
ਪਲਕ ਰਾਣੀ।
ਪਲਕ ਰਾਣੀ ਜੀ, ਕਿੰਨੇ ਪਰਸੈਂਟ ਨੰਬਰ ਹੈ?
Ninety five point sixty six percentage.
ਸੌ ਪਰਸੈਂਟ ਤੋਂ ਕਿੰਨੇ ਘੱਟ ਹੈ?
ਪੰਜ ਪਰਸੈਂਟੇਜ।
ਨਹੀਂ, ਪੰਜ ਪਰਸੈਂਟ ਨਹੀਂ, ਹੋਰ ਘੱਟ ਹੈ ਨਾ, ਜ਼ੀਰੋ ਪੁਆਇੰਟ।
ਹਾਂਜੀ।
ਤੇ ਪਾਪਾ ਦਾ ਕੀ ਨਾਂ ਹੈ?
ਮੋਹਨ ਲਾਲ।
ਮੰਮੀ ਦਾ ਨਾਂ ਕੀ ਹੈ?
ਮਨਜੀਤ ਕੌਰ।
ਮਨਜੀਤ ਕੌਰ ਦੀ ਬੇਟੀ ਜੀ, ਸਕੂਲ ਦਾ ਕੀ ਨਾਂ ਹੈ?
Government height smart school Apra.
ਵਾਹ ਜੀ ਵਾਹ, ਇਸੇ ਪਿੰਡ 'ਚ ਹੀ ਪੜ੍ਹਦੇ ਸਰਕਾਰੀ ਸਕੂਲ ਦੇ ਵਿੱਚ
ਹਾਂਜੀ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ।
ਜੀ। ਤੇ ਅ, ਸਕੂਲ ਮੁਖੀ ਦਾ ਕੀ ਨਾਂ ਹੈ?
ਜਸਪਾਲਪ੍ਰੀਤ ਸੰਧੂ।
ਜਸਪਾਲਪ੍ਰੀਤ ਸੰਧੂ।
ਹਾਂਜੀ।
ਕਿਹੜੀ ਕਲਾਸ ਦਾ ਰਿਜ਼ਲਟ ਸੀ ਇਹ?
ਏਟਥ ਕਲਾਸ ਦਾ ਰਿਜ਼ਲਟ ਸੀ ਇਹ।
ਕੀ ਬਣਨਾ ਵੱਡੇ ਹੋ ਕੇ?
ਵੱਡੇ ਹੋ ਕੇ ਡਾਕਟਰ।
ਡਾਕਟਰੀ ਕਿਉਂ ਬਣਨਾ?
ਵੱਡੇ ਹੋ ਕੇ ਜਿਹੜੇ ਗਰੀਬ ਬੱਚੇ ਆ ਉਹਨਾਂ ਦਾ ਇਲਾਜ ਕਰਾਂਗੇ।
ਇਸ ਤਰ੍ਹਾਂ ਤਾਂ ਨਹੀਂ ਵੀ ਇੱਕ ਲੜਕੀ ਨੇ ਕਹਿਤਾ ਉੱਦਾਂ ਫਿਰ ਮੈਂ ਕਹਿ ਦੇਣਾ। ਤੁਹਾਡਾ ਮਾਈਂਡ ਕੀ, ਤੁਹਾਡਾ ਬ੍ਰੇਨ ਕਿੱਧਰ ਨੂੰ ਚੱਲਦਾ?
ਇੱਧਰ ਹੀ ਚੱਲਦਾ ਆ।
ਟੀਕੇ ਲਾਉਣ ਆਲੂ
ਹਾਂਜੀ।
ਹੈਂ? ਅੱਛਾ, ਡਾਕਟਰ ਬਣਨਾ ਹੈ, ਡਾਕਟਰ ਬਣਨਾ ਹੈ।
ਹਾਂਜੀ।
ਅੱਛਾ ਅੱਛਾ ਅੱਛਾ। ਆਦਰਸ਼ ਕਿਹਨੂੰ ਮੰਨਦੇ ਹੋ? ਕੀ ਲੱਗਦਾ ਵੀ ਤੁਸੀਂ ਕਿਹਨਾਂ ਦੀ ਬਦੌਲਤ ਇੱਥੇ ਤੱਕ ਪਹੁੰਚੇ ਹੋ?
ਅਸੀਂ ਟੀਚਰ ਵੀ, ਘਰ ਦੇ ਵੀ ਜਿਹੜੇ ਸਾਨੂੰ ਸਮਝਾਉਂਦੇ ਆ, ਸਾਡੇ ਰਿਸ਼ਤੇਦਾਰ ਵੀ ਸਮਝਾਉਂਦੇ ਆ ਵੀ ਪੜ੍ਹਿਆ ਕਰੋ, ਪੜ੍ਹ ਲਿਖ ਕੇ ਹੀ ਤੁਹਾਡਾ ਜੀਵਨ ਬਣੂਗਾ।
ਸਭ ਤੋਂ ਵੱਧ ਕਿਹਨੇ ਸਮਝਾਇਆ?
ਸਭ ਤੋਂ ਵੱਧ ਘਰ ਦੇ ਵੀ, ਮੇਰੀ ਭੂਆ ਨੇ ਵੀ ਸਮਝਾਇਆ। ਹਾਂਜੀ।
ਘਰ ਦੇ ਵਿੱਚ ਹੋਰ ਵੀ ਕੋਈ ਡਾਕਟਰ ਹੈ?
ਨਹੀਂ, ਘਰ ਵਿੱਚ ਹੋਰ ਕੋਈ ਡਾਕਟਰ ਨਹੀਂ।
ਕੋਈ ਅਫਸਰ,
ਨਹੀਂ।
ਲੀਡਰ ਕੋਈ?
ਦਾਦਾ ਜੀ ਪ੍ਰਿੰਸੀਪਲ ਸੀਗੇ ਪਹਿਲਾਂ।
ਹਾਂ, ਉਹ ਰਿਟਾਇਰ ਹੋ ਗਿਆ ਨਾ।
ਹਾਂਜੀ।
ਤੇ ਦਾਦਾ ਜੀ ਹੈਗੇ ਨੇ?
ਨਹੀਂ, ਹੁਣ ਹੈ ਨਹੀਂ, ਡੈਥ ਹੋ ਗਈ।
ਉਹ ਸੋਚਦੇ ਹੁੰਦੇ ਸੀ ਮੇਰੀ ਪੋਤੀ ਪੜ੍ਹ ਲਿਖ ਕੇ ਜਨਮ ਬਾਅਦ 'ਚ ਹੋਇਆ ਹੈ?
ਹਾਂਜੀ।
ਅੱਛਾ, ਤੇ ਖਾਸ ਕਰਕੇ ਅਪਰਾਵਾਸੀ ਕਿੰਨੇ ਕੁ ਵਧਾਈਆਂ ਦੇਣ ਆਏ ਤੁਹਾਨੂੰ?
ਸਾਨੂੰ ਜਿਹੜੇ ਮਿਲਦੇ ਰਹੇ ਵਧਾਈਆਂ ਦਿੰਦੇ ਰਹੇ ਆ, ਕਈਆਂ ਨੇ ਫੋਨ 'ਤੇ ਵੀ ਦਿੱਤੀਆਂ।
ਹਾਂ।
ਹਾਂਜੀ, ਫਿਰ ਮੈਸੇਜ ਕਰਕੇ ਵਧਾਈਆਂ ਦਿੱਤੀਆਂ, ਰਿਸ਼ਤੇਦਾਰਾਂ ਨੇ ਵੀ ਬਹੁਤ ਵਧਾਈਆਂ ਦਿੱਤੀਆਂ।
ਬੱਚੇ, ਇਸ ਕਲਾਸ ਦੇ ਵਿੱਚ ਇੰਨੇ ਨੰਬਰ ਲੈਣ ਦੇ ਵਾਸਤੇ ਇੱਕ ਦਿਨ ਦੇ ਵਿੱਚ ਕਿੰਨੇ ਘੰਟੇ ਪੜ੍ਹਦੀ ਸੀ?
ਇੱਕ ਦਿਨ ਦੇ ਵਿੱਚ ਜਦੋਂ ਮਨ ਕਰਦਾ ਸੀ ਪੜ੍ਹਨ ਬਹਿ ਜਾਈਦਾ ਸੀਗਾ।
ਸਕੂਲ ਤੋਂ ਇਲਾਵਾ?
ਹਾਂਜੀ, ਦੋ ਕੁ ਘੰਟੇ ਪੜ੍ਹ ਲਈਦਾ ਸੀ।
ਰੋਜ਼ਾਨਾ ਦੋ ਘੰਟੇ ਹੈ।
ਹਾਂਜੀ।
ਅੱਛਾ ਬੱਚੇ, ਡਾਕਟਰ ਬਣਨ ਦੇ ਲਈ ਤਾਂ ਬਹੁਤ ਪੜ੍ਹਨਾ ਪੈਣਾ ਹੈ ਨਾ?
ਹਾਂਜੀ।
ਅਠਾਰਾਂ ਅਠਾਰਾਂ ਘੰਟੇ ਕਹਿੰਦੇ ਪੜ੍ਹਨਾ ਪੈਂਦਾ ਨਾ?
ਹਾਂਜੀ।
ਪੜ੍ਹਾਂਗੇ?
ਪੜ੍ਹ ਲਾਂਗੇ।
ਹੈਂ?
ਹਾਂਜੀ, ਪੜ੍ਹ ਲਾਂਗੇ।
ਪਾਪਾ ਕੀ ਕਰਦੇ?
ਪਾਪਾ ਫੈਕਟਰੀ ਜਾਂਦੇ ਫਲੋਰ ਬਿਸਕੁਟ ਵਾਲੀ।
ਅੱਛਾ, ਮੰਮਾ?
ਹਾਂਜੀ। ਮੰਮਾ ਹਾਊਸ ਵਾਈਫ ਆ।
ਅੱਛਾ, ਤੇ ਅੱਜ ਮੰਮਾ ਹਾਊਸ ਵਾਈਫ ਹੈ, ਪਾਪਾ ਫੈਕਟਰੀ 'ਚ ਕੰਮ ਕਰਦੇ, ਫਿਰ ਵੀ ਸਾਡੀਆਂ ਧੀਆਂ ਇਹ ਸੋਚਦੀਆਂ ਕਿ ਡਾਕਟਰ ਬਣਾਂਗੇ। ਅੱਜ ਸਰਕਾਰਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਚਿੰਤਾ ਕਰਨੀ ਬਣਦੀ ਕਿ ਬੱਚੇ ਕੁਝ ਬਣਨਾ ਚਾਹੁੰਦੇ ਨੇ, ਪਰ ਸਰਕਾਰਾਂ ਦੀ ਦੇਣ ਕੀ ਹੈ ਚੰਗੀ ਤਰ੍ਹਾਂ ਸਮਝਦੇ ਹਾਂ। ਔਖੇ ਸੌਖੇ ਹੋ ਕੇ ਘਰ ਗਹਿਣੇ ਰੱਖ ਕੇ ਮਾਪੇ, ਕਰਜ਼ੇ ਚੁੱਕ ਚੁੱਕ ਕੇ ਮਾਪੇ ਬੱਚਿਆਂ ਨੂੰ ਪੜ੍ਹਾ ਤਾਂ ਲੈਂਦੇ, ਪਰ ਅੱਗੇ ਜਾ ਕੇ ਕਿਵੇਂ ਜੋਬ ਮਿਲਦੀ ਹੈ ਆਪਾਂ ਪ੍ਰੋਟੈਸਟ ਵਿੱਚ, ਸੰਘਰਸ਼ ਦੇ ਵਿੱਚ ਦੇਖਦੇ ਹਾਂ, ਕਿਵੇਂ ਅਧਿਆਪਕ ਜਿਹੜੇ ਆ ਉਹ ਸੰਘਰਸ਼ ਕਰਦੇ ਨੇ। ਇਹ ਸਰਕਾਰਾਂ ਨੂੰ ਅਸੀਂ ਇਸ ਕਰਕੇ ਦੱਸਣਾ ਚਾਹੁੰਦੇ ਕਿ ਬੱਚੇ ਪੜ੍ਹਨਾ ਚਾਹੁੰਦੇ, ਪਾਪਾ ਫੈਕਟਰੀ 'ਚ ਕੰਮ ਕਰਦਾ, ਫੈਕਟਰੀ ਦੇ ਵਿੱਚ ਉਨੀ ਕੁ ਤਨਖਾਹ ਮਿਲਦੀ ਹੁੰਦੀ ਹੈ ਜਿੰਨੀ ਕੁ ਘਰ ਦਾ ਗੁਜ਼ਾਰਾ ਚੱਲਦਾ, ਮੰਮਾ ਘਰ ਦਾ ਕੰਮ ਕਰਦੇ ਨੇ ਤੇ ਬੱਚੀ ਡਾਕਟਰ ਬਣਨਾ ਚਾਹੁੰਦੀ ਆ। ਇਹ ਸੁਪਨਾ ਕਿਵੇਂ ਪੂਰਾ ਹੋ ਹੋਏਗਾ? ਬਹੁਤ ਵੱਡਾ ਦੇਸ਼ ਦੀਆਂ ਸਰਕਾਰਾਂ ਤੇ ਸਮਾਜ ਦੇ ਮਨ ਦੇ ਵਿੱਚ ਇੱਕ ਸਵਾਲ ਹੋਣਾ ਚਾਹੀਦਾ ਕਿ ਸੁਪਨੇ ਕਿੱਦਾਂ ਪੂਰੇ ਹੋਣਗੇ। ਅੱਜ ਤੋਂ ਵੀਹ ਸਾਲ ਪਹਿਲਾਂ ਵੀ ਮੈਂ ਬੱਚਿਆਂ ਨੂੰ ਪੁੱਛਿਆ ਸੀ, ਅੱਜ ਤੋਂ ਤੀਹ ਸਾਲ ਪਹਿਲਾਂ ਵੀ ਮੈਂ ਬੱਚਿਆਂ ਨੂੰ ਪੁੱਛਿਆ ਸੀਗਾ, ਦਸ ਸਾਲ ਵੀ ਪਹਿਲਾਂ ਵੀ ਪੁੱਛਿਆ ਸੀ। ਮੈਂ ਹਰ ਸਾਲ ਧੀਆਂ ਤੇ ਪੁੱਤਰਾਂ ਨੂੰ ਇਹ ਪੁੱਛਦਾ ਕੀ ਬਣਨਾ? ਡਾਕਟਰ, ਵਕੀਲ, ਇੰਜੀਨੀਅਰ, ਪਾਇਲਟ, ਬਹੁਤ ਕੁਝ ਬਣਨਾ, ਪਰ ਸਰਕਾਰਾਂ ਦੀ ਅਣਦੇਖੀ ਕਾਰਨ ਉਹਨਾਂ ਦੇ ਸੁਪਨੇ ਚਕਨਾ ਚੂਰ ਹੋ ਜਾਂਦੇ ਨੇ। ਤੇ ਇਹ ਬੱਚੇ ਕੋਰਾ ਕਾਗਜ਼ ਨੇ, ਸਮਾਜ ਦਾ, ਪੰਜਾਬ ਦਾ ਭਵਿੱਖ ਨੇ। ਇਹ ਬੱਚੇ ਬਣ ਕੇ ਕੁਛ ਨਾ ਕੁਛ ਪੰਜਾਬ ਲਈ ਸੇਵਾ ਕਰਨਾ ਚਾਹੁੰਦੇ ਨੇ, ਪਰ ਜੇ ਬੱਚੇ ਅੱਜ ਵੀ ਸੌ ਪਰਸੈਂਟ ਦੇ ਨੇੜੇ ਨੰਬਰ ਲੈ ਕੇ ਪਾਸ ਹੋ ਸਕਦੇ ਤੇ ਬੱਚੇ ਡਾਕਟਰ ਵੀ ਬਣ ਸਕਦੇ ਨੇ। ਤੇ ਸਰਕਾਰਾਂ ਨੂੰ ਇਹਨਾਂ ਦੇ ਲਈ ਚਿੰਤਾ ਕਰਨੀ ਅੱਜ ਬਣਦੀ ਆ। ਨੀਲੇ ਪੀਲੇ ਕਾਰਡ ਸਾਰਾ ਕੁਝ ਬੰਦ ਕਰ ਦਿਓ, ਪਰ ਐਜੂਕੇਸ਼ਨ ਦੇ ਲਈ ਫੀਸਾਂ ਦਾ ਪ੍ਰਬੰਧ ਕਰ ਦਿਓ। ਪਰ ਉਦੋਂ ਮਨ ਰੁੱਖ ਦੁਖਦਾ ਹੈ, ਉਦੋਂ ਤੰਗੀ ਹੁੰਦੀ ਮਨ ਨੂੰ, ਜਦੋਂ ਸਾਡੇ ਬੱਚੇ ਪੜ੍ਹਨਾ ਚਾਹੁੰਦੇ ਨੇ, ਬੱਚੇ ਪੜ੍ਹ ਲਿਖ ਕੇ ਹੱਥ 'ਚ ਡਿਗਰੀਆਂ ਚਾਰ ਚਾਰ ਪੰਜ ਹੁੰਦੀਆਂ ਨੇ, ਪਰ ਉਹਨਾਂ ਨੂੰ ਜੌਬ ਨਹੀਂ ਮਿਲਦੀ। ਪ੍ਰਾਈਵੇਟ ਕੰਪਨੀ ਅੱਜ ਪੰਜ ਛੇ ਸੱਤ ਅੱਠ ਦਸ ਹਜ਼ਾਰ 'ਤੇ ਰੱਖਣ ਲਈ ਮਜਬੂਰ ਨੇ, ਰੱਖਦੇ ਨੇ। ਤੇ ਮਾਪੇ ਜਿਨ੍ਹਾਂ ਨੇ ਬੱਚਿਆਂ ਨੂੰ ਕਰਜ਼ਾ ਚੱਕ ਕੇ ਪੜ੍ਹਾਇਆ ਹੁੰਦਾ, ਉਹਨਾਂ ਦਾ ਕੀ ਬਣੇਗਾ? ਬੱਚਿਆਂ ਦਾ ਭਵਿੱਖ, ਪੰਜਾਬ ਦਾ ਭਵਿੱਖ ਕੀ? ਬੱਚੇ ਕਿਉਂ ਬਾਹਰ ਜਾ ਰਹੇ ਨੇ ਛੱਡ ਛੱਡ ਕੇ? ਸਾਨੂੰ ਬਹੁਤ ਵੱਡੇ ਸਵਾਲ, ਇਹਦੇ ਉੱਤਰ ਦਾ ਹੱਲ ਕਰਨਾ ਪਏਗਾ। ਬੱਚੇ ਡਾਕਟਰ ਬਣਨਾ ਫਿਰ?
ਹਾਂਜੀ। ਹਾਂਜੀ।
ਬੱਚੇ ਡਾਕਟਰ ਬਣਨ ਦੇ ਲਈ ਮੰਨ ਲਓ ਕਰੋੜ ਰੁਪਏ ਤੋਂ ਉੱਤੇ ਪੈਸਾ ਲੱਗੇਗਾ, ਤਾਂ ਕਿੱਦਾਂ ਆਪਾਂ ਕਿੱਥੋਂ ਲਵਾਂਗੇ?
ਅਸੀਂ ਜਿਹੜੇ ਸਾਨੂੰ ਦੇ ਸਕਦੇ ਆ ਰਿਸ਼ਤੇਦਾਰ ਜਾਂ ਫਿਰ ਅਸੀਂ ਕਮਾਈ।
ਹਾਂ, ਵੱਡੀ ਸਮੱਸਿਆ ਇੱਥੇ ਹੀ ਆ ਕਿ ਦਾਨ ਦੇ ਪਾਤਰ ਅਸੀਂ ਕਿਉਂ ਬਣੀਏ, ਕਿਉਂ ਅਸੀਂ ਹੱਥ ਅੱਡੀਏ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਸਾਡੇ ਲਈ ਐਜੂਕੇਸ਼ਨ ਦਾ ਪ੍ਰਬੰਧ ਕਰਕੇ ਦਿੱਤਾ। ਚਿੰਤਾ ਦੀ ਗੱਲ ਇਹ, ਨਾ ਸਾਡੇ ਮਹਾਂਪੁਰਸ਼ਾਂ ਨੇ, ਨਾ ਸਾਡੇ ਲੀਡਰਾਂ ਨੇ, ਨਾ ਸਾਡੇ ਵਕੀਲ ਭਾਈਚਾਰੇ ਨੇ, ਜਿਹਨਾਂ ਦੇ ਨੇੜੇ ਸੰਵਿਧਾਨ ਹੈ, ਉਹਨਾਂ ਨੇ ਸੰਵਿਧਾਨ ਦੇ ਵਿੱਚੋਂ ਸਾਡੇ ਹੱਕ ਹੱਕ ਅਧਿਕਾਰ ਜਿਹੜੇ ਲੱਭ ਕੇ ਨਹੀਂ ਦਿੱਤੇ, ਉਹ ਦੋਸ਼ੀ ਸਾਰੇ ਹੀ ਨੇ। ਅੱਜ ਵੀ ਸਾਡੇ ਬੱਚੇ, ਸਾਡੇ ਬੱਚਿਆਂ ਦੇ ਮਾਪੇ ਜਿਹੜੇ ਆ, ਉਹ ਇਹ ਚਾਹੁੰਦੇ ਨੇ ਸਾਡਾ ਨੀਲਾ ਕਾਰਡ ਬਣ ਜੇ, ਪੀਲਾ ਕਾਰਡ, ਸਾਨੂੰ ਕਣਕ ਫ੍ਰੀ ਮਿਲ ਜਾਵੇ, ਬਿਜਲੀ ਫ੍ਰੀ ਮਿਲ ਜਾਵੇ। ਪਰ ਬੱਚਿਆਂ ਨੂੰ ਵੀ ਫਿਰ ਉਹ ਸਿੱਖਿਆ ਨਹੀਂ ਦਿੱਤੀ ਗਈ ਕਿ ਬੱਚੇ ਇਹ ਨਹੀਂ ਅੱਜ ਕਹਿੰਦੇ ਕਿ ਸਾਡੇ ਲਈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਹੱਲ ਕਰਕੇ ਦਿੱਤਾ ਕਿ ਸਾਡੀ ਫੀਸ ਜਿਹੜੀ ਹੈ ਉਹ ਗੌਰਮੈਂਟ ਨੇ ਦੇਣੀ ਆ। ਅੱਜ ਚਿੰਤਾ ਦੀ ਗੱਲ ਹੈਗੀ ਆ, ਅੱਜ ਸਾਨੂੰ ਸਮਝਣ ਦੀ, ਬੱਚੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਨੇ ਤੁਹਾਡੇ ਲਈ ਸਕੂਲ ਸਕੂਲ ਦੀ ਪੜ੍ਹਾਈ ਦਾ ਖਰਚਾ, ਚਾਹੇ ਤੁਸੀਂ ਵਿਦੇਸ਼ ਵਿੱਚ ਵੀ ਤੁਸੀਂ ਡਿਗਰੀ ਕਰਨ ਜਾਓ, ਸੰਵਿਧਾਨ ਦੇ ਵਿੱਚ ਕਰਕੇ ਦਿੱਤਾ ਹੋਇਆ, ਸਾਨੂੰ ਕਿਸੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਹੈ। ਅਤੇ ਇਹਦੇ ਬਾਰੇ ਪਤਾ ਨਹੀਂ, ਦੱਸਿਆ ਨਹੀਂ ਕਿਸੇ ਨੇ।
ਨਹੀਂ।
ਹਾਂ, ਇੱਥੇ ਸਮੱਸਿਆ ਹੈਗੀ ਹੈ, ਹੈ ਨਾ? ਇੱਥੇ ਕੀ ਸਮੱਸਿਆ, ਜਿਵੇਂ ਬੱਚੇ ਮਾਪੇ ਸਭ ਸਾਨੂੰ ਸਮਾਜ ਦਾ ਪਤਾ ਹੈ, ਪਰ ਚਿੰਤਾ ਇਹ ਵੀ ਹੈ ਕਿ ਅਸੀਂ ਦਿਨ ਤੇ ਰਾਤ ਕਿੱਥੇ ਮੱਥੇ ਟੇਕਦੇ ਹਾਂ। ਅਸੀਂ ਸੰਵਿਧਾਨ ਨਹੀਂ ਪੜ੍ਹਿਆ, ਧਾਰਮਿਕ ਪੋਥੀਆਂ ਪੜ੍ਹਦੇ ਹਾਂ, ਅਸੀਂ ਸੰਵਿਧਾਨ ਨਹੀਂ ਪੜ੍ਹਿਆ। ਜੇ ਸੰਵਿਧਾਨ ਪੜ੍ਹਿਆ ਹੁੰਦਾ ਸ਼ਾਇਦ ਸਾਨੂੰ ਅੱਜ ਹੱਥ ਨਾ ਅੱਡਣਾ ਪੈਂਦਾ। ਅਤੇ ਆਓ ਆਪਾਂ ਬੱਚਿਆਂ ਨੂੰ ਡਾਕਟਰ ਬਣਾਈਏ, ਵਕੀਲ ਬਣਾਈਏ, ਇੰਜੀਨੀਅਰ ਬਣਾਈਏ, ਪਾਇਲਟ ਬਣਾਈਏ, ਜੱਜ ਬਣਾਈਏ, ਲੀਡਰ ਬਣਾਈਏ, ਦੇਸ਼ 'ਤੇ ਰਾਜ ਵੀ ਕਰੀਏ ਅਤੇ ਸਾਨੂੰ ਵਿਦੇਸ਼ਾਂ ਦੇ ਵਿੱਚ ਰੁਲਣ ਨਾ ਜਾਣਾ ਪਵੇ, ਧੱਕੇ ਨਾ ਖਾਣ ਜਾਣਾ ਪਵੇ, ਅਤੇ ਅਸੀਂ ਸਮਾਜ ਦੇ ਵਿੱਚ ਇੱਥੇ ਪੜ੍ਹ ਲਿਖ ਕੇ ਵੱਡੇ ਹੋ ਕੇ ਇੱਥੇ ਸੇਵਾ ਕਰ ਸਕਦੇ ਹਾਂ। ਬੱਚੇ, ਹੋਰ ਧੀਆਂ ਨੂੰ, ਕੁੜੀਆਂ ਨੂੰ, ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਹੋਰ ਧੀਆਂ ਨੂੰ ਪੜ੍ਹਨਾ ਲਿਖਣਾ ਚਾਹੀਦਾ ਹੈ। ਦੇਸ਼ ਵਿੱਚ ਕੁਛ ਬਣਨ ਲਈ ਪੜ੍ਹਨ ਦੀ ਬਹੁਤ ਜ਼ਰੂਰਤ ਹੈ। ਹੋਰ।
ਬੱਚੇ, ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਮਾਸਟਰ ਸੰਧੂ ਸਾਹਿਬ, ਪੂਰਾ ਨਾਮ ਕੀ ਉਹਨਾਂ ਦਾ?
ਹਾਂਜੀ।
ਜਸਪਾਲ ਸੰਧੂ ਜੀ।
ਜਸਪਾਲਪ੍ਰੀਤ ਸੰਧੂ।
ਜਸਪਾਲ ਸੰਧੂ ਹੋਣਾ ਦਾ ਕਿੰਨਾ thanks ਕਰਨਾ ਚਾਹੁੰਦੇ?
ਅਸੀਂ ਉਹਨਾਂ ਦਾ ਵੀ ਬਹੁਤ thanks ਕਰਨਾ ਚਾਹੁੰਦੇ ਹਾਂ। ਉਹਨੇ ਵੀ ਸਾਨੂੰ ਬਹੁਤ ਵਧੀਆ ਸ਼ਿਕਸ਼ਾ ਦਿੱਤੀ ਆ। ਸਾਨੂੰ ਪੜ੍ਹਾਉਣ ਲਈ ਉਹ ਮੋਟੀਵੇਟ ਕਰਦੇ ਸੀਗੇ।
ਹੂੰ ਬੱਚੇ, ਮੁਬਾਰਕਾਂ ਇੱਕ ਵਾਰ ਫਿਰ ਤੁਹਾਨੂੰ ਬਹੁਤ ਬਹੁਤ।
ਹਾਂਜੀ।
Thank you.
Thank you.
ਭੈਣ ਜੀ, ਜਿਵੇਂ ਤੁਹਾਡਾ ਬੱਚਾ ਅੱਜ ਖਾਸ ਕਰਕੇ ਧੀ ਗਲ ਦੇ ਹੱਥ ਵਿੱਚ ਹਾਰ ਪਾ ਕੇ ਖੜੀ ਹੈ, ਅੱਜ ਸੌ ਦੇ ਨੇੜੇ ਪਰਸੈਂਟ ਨੰਬਰ ਲੈ ਕੇ ਘਰ ਦੇ ਵਿੱਚ ਦਾਖਲ ਹੋਈ, ਕਿੰਨੀ ਖੁਸ਼ੀ ਹੋਈ ਤੁਹਾਨੂੰ?
ਹਾਂਜੀ। ਸਾਨੂੰ ਬਹੁਤ ਖੁਸ਼ੀ ਹੋਈ।
ਅੱਛਾ, ਕਿੰਨੀ ਕੁ?
ਹਾਂਜੀ, ਜ਼ਿਆਦਾ ਖੁਸ਼ੀ ਹੋਈ। ਅਸੀਂ ਤਾਂ ਕੋਸ਼ਿਸ਼ ਕਰੀਦੀ ਵੀ ਪਹਿਲੇ ਨੰਬਰ 'ਤੇ ਆਵੇ।
ਅੱਛਾ, ਜਿੱਥੇ ਨੜਿਨਵੇਂ ਪੁਆਇੰਟ ਪਲੱਸ ਜਿਹੜੇ ਨੰਬਰ ਆਏ ਨੇ ਉਹਦੀ ਖੁਸ਼ੀ ਤਾਂ ਹੈ ਹੀ ਹੈ, ਨਾਲ ਜਿਹੜੇ ਨਹੀਂ ਆਏ ਉਹਦੀ ਗਮੀ ਵੀ ਹੈ,
ਹਾਂਜੀ। ਹਾਂਜੀ, ਨਹੀਂ ਗਮੀ ਨਹੀਂ ਹੈਗੀ, ਠੀਕ ਹੈ ਜੀ, ਫਿਰ ਵੀ ਦੂਸਰੇ ਨੰਬਰ 'ਤੇ ਆਏ।
ਪਰ ਜੇ ਉਹ ਵੀ ਆ ਜਾਂਦੇ ਤਾਂ ਹੋਰ ਵਧੀਆ ਸੀ।
ਹਾਂਜੀ, ਫਿਰ ਤਾਂ ਸਭ ਨਾਲੋਂ ਵਧੀਆ ਹੋ ਜਾਂਦਾ।
ਅੱਛਾ, ਤੇ ਕਿਵੇਂ ਲੱਗ ਰਿਹਾ ਅੱਜ ਜਦੋਂ ਧੀਆਂ ਸਾਡੀਆਂ ਪੜ੍ਹ ਲਿਖ ਕੇ ਘਰ ਆਉਂਦੀਆਂ, ਗਲ 'ਚ ਹਾਰ ਪਾਏ ਹੁੰਦਾ?
ਹਾਂਜੀ। ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਹੂੰ ਬੱਚੀ ਕਹਿੰਦੀ ਡਾਕਟਰ ਬਣਾਉਣਾ
ਡਾਕਟਰ ਹੁਣ ਕੋਸ਼ਿਸ਼ ਤਾਂ ਕਰਨੀ ਪੈਣੀ, ਬਣਾਉਣਾ ਪੈਣਾ।
ਹੈ, ਇਹ ਤਾਂ ਮਜਬੂਰੀ ਜਿਹੀ ਨਾ ਕਿਉਂ ਕਿਹਾ ਵੀ ਬਣਾਉਣਾ ਹੀ ਪੈਣਾ।
ਹਾਂਜੀ, ਬਣਾਉਣਾ ਜੋ ਬਣਨਾ ਚਾਹੋ। ਨਹੀਂ ਹੁਣ ਨਹੀਂ ਬਣਾਉਣੇ ਪੈਣਾ। ਹਾਂਜੀ।
ਬਣਾਉਣਾ ਆ।
ਹਾਂਜੀ।
ਇੱਦਾਂ ਕਹੋ ਵੀ ਬਣਾਉਣਾ ਹੈ, ਸੁਪਨਾ ਪੂਰਾ ਕਰਨਾ ਹੈ ਨਾ।
ਹਾਂਜੀ।
ਹੈਂ
ਹਾਂਜੀ, ਸੁਪਨਾ ਪੂਰਾ ਕਰਨਾ ਇਹਦਾ, ਡਾਕਟਰ ਬਣਨਾ।
ਹਾਂ,
ਪਹਿਲਾਂ ਕਹਿੰਦੀ ਸੀ ਕਿ ਮੈਨੂੰ ਡਾਕਟਰ ਨਹੀਂ ਬਣਨਾ ਹੈਗਾ, ਮੈਨੂੰ ਦਾ ਦੇਖ ਕੇ ਪੇਸ਼ੈਂਟ ਮੈਨੂੰ ਉਲਟੀ ਆਉਣ ਕਰ ਦਿਲ ਫਟ ਹੋਣ ਲੱਗ ਪੈਂਦਾ ਹੈ, ਅਤੇ ਹੁਣ ਕਹਿੰਦੀ ਮੈਂ ਬਣੂੰਗੀ ਡਾਕਟਰ।
ਅੱਛਾ, ਨਹੀਂ ਉਹ ਤਾਂ ਆਦਤ ਪੈ ਜਾਂਦੀ ਹੁੰਦੀ, ਜਿੱਦਾਂ ਦਾ ਕੰਮ ਉਦਾਂ ਦਾ ਬੰਦਾ ਹੋ ਜਾਂਦਾ
ਹਾਂਜੀ।
ਹੈ।
ਹਾਂਜੀ।
ਡਾਕਟਰ ਬਣਾਉਣਾ ਫਿਰ ਧੀ ਨੂੰ ਆਪਣੀ ਨੂੰ, ਹੈ ਹੈਂ।
ਹਾਂਜੀ।
ਜਿੱਥੇ ਤੁਸੀਂ ਘਰ ਦਾ ਕੰਮ ਕਰਦੇ ਆ, ਤੁਹਾਡੇ ਹਸਬੈਂਡ ਇਹਦੇ ਪਾਪਾ ਜਿਹੜੇ ਉਹ ਫੈਕਟਰੀ 'ਚ ਕੰਮ ਕਰਦੇ ਆ, ਫਿਰ ਵੀ ਸਾਡਾ ਸੁਪਨਾ ਵੱਡਾ ਹੈ ਬੱਚੀ ਦੇ ਕਹਿਣ ਦੇ ਮੁਤਾਬਕ ਕਿ ਡਾਕਟਰ ਬਣਨਾ ਹੈ।
ਹਾਂਜੀ। ਹਾਂਜੀ, ਡਾਕਟਰ ਬਣਾਵਾਂਗੇ ਇਹਨੂੰ।
ਇਸ ਵੇਲੇ ਮੌਕੇ 'ਤੇ ਬੱਚੀ ਦੇ ਕੋਲ ਖੜ੍ਹੇ ਨੇ ਪਾਪਾ ਮੋਹਨ ਲਾਲ ਜੀ। ਕੀ ਮਨ ਦੇ ਵਿੱਚ ਇਸ ਵੇਲੇ ਇਹਨਾਂ ਦੇ ਹੋਏਗਾ, ਆਪਾਂ ਪੁੱਛਾਂਗੇ। ਸਭ ਤੋਂ ਪਹਿਲਾਂ ਬੱਚੀ ਦੇ ਬਹੁਤ ਸਾਰੇ ਨੰਬਰ, ਢੇਰ ਸਾਰੇ ਨੰਬਰ ਲੈ ਕੇ ਆਉਣ ਦੇ ਲਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ thank you, ਸ਼ੁਕਰੀਆ ਜੀ।
ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕਿੰਨੀ ਕੁ?
ਬਹੁਤ ਜ਼ਿਆਦਾ,
ਹਾਂ, ਜਿਵੇਂ ਹਾਂ ਜਿਵੇਂ ਬੱਚੀ ਕਹਿ ਰਹੀ ਕਿ ਮੈਂ ਡਾਕਟਰ ਬਣਨਾ ਹੈਗਾ।
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਹਾਂਜੀ, ਬਣਾਵਾਂਗੇ, ਕੋਸ਼ਿਸ਼ ਕਰਾਂਗੇ ਪੂਰੀ ਆਪਣੇ ਵੱਲੋਂ।
ਹੂੰ ਹਾਂ, ਤੇ ਬਾਬਾ ਸਾਹਿਬ ਨੇ ਵੀ ਕਿਹਾ ਸੀ ਸੰਘਰਸ਼ ਕਰੋ, ਇਹੀ ਸੰਘਰਸ਼ ਹੈ।
ਹਾਂਜੀ ਹਾਂਜੀ, ਸੰਘਰਸ਼ ਕਰਾਂਗੇ ਪੂਰਾ ਜੀ।
ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਬੱਚੀ ਨੇ ਪੜ੍ਹਨਾ ਤੇ ਸੰਘਰਸ਼ ਤੁਸੀਂ ਕਰਨਾ ਹੈ।
ਹਾਂਜੀ, ਜੋ ਸੁਪਨੇ ਹੈਗੇ ਬੱਚਿਆਂ ਦੇ ਪੂਰੇ ਕਰਾਂਗੇ ਜੀ।
ਕਿੰਨੇ ਬੱਚੇ ਆ?
ਦੋ ਬੱਚੇ ਆ ਜੀ।
ਹਾਂ, ਇੱਕ ਬੇਟੀ ਬੇਟਾ।
ਹਾਂਜੀ, ਬੇਟੀ ਬੇਟਾ।
ਇਹ ਵੱਡੀ ਹੈ?
ਇਹ ਵੱਡੀ ਹੈ ਜੀ।
ਅੱਛਾ, ਤੇ ਇਹ ਕਹਿੰਦੀ ਮੈਂ ਡਾਕਟਰ ਬਣਨਾ ਹੈ।
ਹਾਂਜੀ। ਹਾਂਜੀ ਹਾਂਜੀ।
ਹੂੰ ਬਣਾਉਣ ਲਈ ਤਿਆਰ ਹੋ ਹੈ?
ਹਾਂਜੀ ਹਾਂਜੀ, ਪੂਰੀ ਕੋਸ਼ਿਸ਼, ਸੰਘਰਸ਼ ਕਰਾਂਗੇ ਪੂਰਾ।
ਮਾਰਾਂਗੇ ਮਾਰਾਂਗੇ ਹਿੰਮਤ ਹੈ,
ਹਾਂਜੀ, ਹਾਂ।
ਸੰਘਰਸ਼ ਕਰਾਂਗੇ।
ਵਧੀਆ ਗੱਲ ਆ, ਬਾਹਰ ਬੂਰ ਜਾਣ ਨਾਲੋਂ ਆਪਣੇ ਬੱਚੇ ਇੱਥੇ ਹੀ ਰਹਿਣ, ਆਪਣੇ ਇੰਡੀਆ ਦੇ ਵਿੱਚ ਰਹਿਣ, ਇੱਥੇ ਆਪਣੇ ਪਰਿਵਾਰ ਦੇ ਵਿੱਚ ਰਹਿਣ, ਕੰਮ ਕਾਰ ਸੈੱਟ ਕਰਨ, ਨਾਲੇ ਆਪਣੇ ਸੇਵਾ ਕਰਨ ਦੇਸ਼ ਦੀ, ਡਾਕਟਰ ਬਣਨ, ਵਕੀਲ ਬਣਨ।
ਬੱਚੇ ਤਾਂ ਬਣਨਾ ਚਾਹੁੰਦੇ ਆ, ਬੱਚੇ ਤਾਂ ਇੱਥੇ ਸੇਵਾ ਕਰਨਾ ਚਾਹੁੰਦੇ ਆ, ਪਰ ਸਰਕਾਰਾਂ ਜਿਹੜੀਆਂ ਉਹਨਾਂ ਦੀ ਬਹੁਤੀ ਦੇਣ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ, ਸਰਕਾਰਾਂ ਦੀ ਇੱਦਾਂ ਹੈ, ਕਈ ਵਾਰ ਬੱਚੇ ਪੜ੍ਹ ਲਿਖ ਵੀ ਜਾਂਦੇ ਵਧੀਆ ਨੰਬਰ ਲੈ ਕੇ, ਫਿਰ ਵੀ ਜਦੋਂ ਜੋਬ ਨੌਕਰੀ ਕਿਤੇ ਹੁੰਦੀ ਆ, ਇੰਟਰਵਿਊ ਜਿੱਦਾਂ ਵੈਕੈਂਸੀਆਂ ਨਿਕਲਦੀਆਂ ਆ, ਉੱਥੇ ਫਿਰ ਰਿਸ਼ਵਤਖੋਰੀ, ਜਿੱਦਾਂ ਸਿਫਾਰਸ਼ੀ ਭਰਤੀ ਕਰ ਲੈਂਦੇ ਆ, ਉਹ ਬੜਾ ਦੁੱਖ ਲੱਗਦਾ ਇੱਦਾਂ ਫਿਰ।
ਅੱਜ ਸਾਡੇ ਬਹੁਤ ਬੱਚੇ ਮੁੰਡੇ ਕੁੜੀਆਂ ਜਿਹੜੇ ਪੜ੍ਹੇ ਲਿਖੇ ਵਿਚਾਰੇ ਹਜੇ ਇਸ ਤਲਾਸ਼ ਵਿੱਚ ਹੈ ਨਾ ਜੋਬ।
ਹਾਂਜੀ ਹਾਂਜੀ। ਬਹੁਤ ਆਪਣੇ ਬੱਚੇ ਪੜ੍ਹੇ ਲਿਖੇ ਵਧੀਆ ਨੰਬਰਾਂ ਵਾਲੇ ਆ, ਉਹ ਇੱਦਾਂ ਹੀ ਤੁਰੇ ਫਿਰਦੇ ਆ ਵਿਚਾਰੇ, ਜਿਹੜੇ ਸਿਫਾਰਸ਼ੀ ਆ ਅਤੇ ਰਿਸ਼ਵਤਾਂ ਦੇ ਕੇ ਉਹ ਨੌਕਰੀਆਂ ਲੱਗੇ ਹੋਏ ਆ।
ਹੂੰ ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬੱਚੀ ਦੇ ਬਹੁਤ ਸਾਰੇ ਢੇਰ ਸਾਰੇ ਨੰਬਰ ਲੈਣ ਲਈ ਹੈ, ਔਰ ਸ਼ੁਭ ਕਾਮਨਾਵਾਂ ਸਾਡੀਆਂ ਤੁਹਾਡੇ ਨਾਲ ਨੇ ਹੈ।
ਹਾਂਜੀ, ਬਹੁਤ ਬਹੁਤ ਸ਼ੁਕਰੀਆ। ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਜੈ ਗੁਰਦੇਵ ਜੀ।
ਧੰਨ ਗੁਰਦੇਵ।